ਅੱਠ ਸਾਲ ਤੋਂ ਇੱਕ ਔਰਤ ਦੇ ਨਾਲ ਨਾਜਾਇਜ਼ ਸਰੀਰਕ ਸਬੰਧ ਬਣਾਉਂਦਾ ਰਿਹਾ ਇਹ ਨੌਜਵਾਨ, ਹੁਣ ਔਰਤ ਨੂੰ ਕੱਢਿਆ ਘਰੋਂ ਤੇ ਮੁੱਕਰਿਆ ਵਿਆਹ ਕਰਵਾਉਣ ਤੋਂ। ਜੀ ਹਾਂ, ਦੱਸ ਦਈਏ ਕਿ ਅੰਮ੍ਰਿਤਸਰ ਤੋਂ ਇੱਕ ਅਜਿਹੀ ਖਬਰ ਸਾਹਮਣੇ ਆ ਰਹੀ ਹੈ, ਜਿਹੜੀ ਕਿ ਇੱਕ ਔਰਤ ਨੇ ਖੁਲਾਸਾ ਕੀਤਾ ਹੈ ਕਿ ਉਹ ਪਿਛਲੇ ਅੱਠ ਸਾਲ ਤੋਂ ਇੱਕ ਰਵੀ ਨਾਮਕ ਵਿਅਕਤੀ ਦੇ ਨਾਲ ਰਹਿ ਰਹੀ ਹੈ ਤੇ ਦੋਨਾਂ ਦੇ ਵਿੱਚ ਅੱਠ ਸਾਲ ਤੋਂ ਸਰੀਰਕ ਸੰਬੰਧ ਬਣ ਰਹੇ ਨੇ ਤੇ ਰਵੀ ਨੇ ਉਸ ਦੇ ਨਾਲ ਵਾਅਦਾ ਕੀਤਾ ਸੀ ਕਿ ਉਸ ਦੇ ਨਾਲ ਵਿਆਹ ਕਰਵਾਏਗਾ, ਪਰੰਤੂ ਹੁਣ ਰਵੀ ਵਿਆਹ ਕਰਵਾਉਣ ਤੋਂ ਮੁੱਕਰ ਰਿਹਾ ਹੈ। ਜੀ ਹਾਂ, ਇਸ ਔਰਤ ਨੇ ਖੁਲਾਸਾ ਕੀਤਾ ਹੈ ਕਿ ਇਸ ਰਵੀ ਨਾਮ ਦੇ ਵਿਅਕਤੀ ਦੇ ਨਾਲ ਪਿਛਲੇ ਅੱਠ ਸਾਲਾਂ ਤੋਂ ਰਹਿ ਰਹੀ ਹੈ ਤੇ ਉਹਨਾਂ ਦੀ ਹੁਣ ਇੱਕ ਚਾਰ ਸਾਲ ਦੀ ਬੇਟੀ ਵੀ ਹੈ, ਪਰੰਤੂ ਹੁਣ ਰਵੀ ਵਿਆਹ ਕਰਾਉਣ ਤੋਂ ਮੁੱਕਰ ਰਿਹਾ ਹੈ ਤੇ ਉਸਨੇ ਉਸ ਦੀ ਬੇਟੀ ਜਿਹੜੀ ਕਿ ਚਾਰ ਸਾਲ ਦੀ ਹੈ ਤੇ ਉਸ ਨੂੰ ਘਰ ਤੋਂ ਕੱਢ ਦਿੱਤਾ ਹੈ ਤੇ ਉਹਨਾਂ ਦੀ ਮਾਰ ਕੁਟਾਈ ਵੀ ਕੀਤੀ ਹੈ। ਇੱਥੋਂ ਤੱਕ ਵੀ ਇਸ ਔਰਤ ਨੇ ਖੁਲਾਸਾ ਕੀਤਾ ਹੈ ਕਿ ਇਹ ਰਵੀ ਨਾਮ ਦਾ ਜਿਹੜਾ ਵਿਅਕਤੀ ਹੈ, ਹੁਣ ਉਹਨਾਂ ਦੀ ਮਾਰ ਕੁਟਾਈ ਕਰ ਰਿਹਾ ਤੇ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦੇ ਰਿਹਾ ਹੈ। ਇਸ ਔਰਤ ਨੇ ਕਿਹਾ ਕਿ ਜੇਕਰ ਸਾਡਾ ਕਿਸੇ ਵੀ ਪ੍ਰਕਾਰ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਤਾਂ ਉਸ ਦੇ ਲਈ ਰਵੀ ਜ਼ਿੰਮੇਵਾਰ ਹੋਵੇਗਾ। ਇਸ ਔਰਤ ਨੇ ਅ, ਸਿਟੀ ਥਾਣਾ ਦੇ ਵਿੱਚ ਰਿਪੋਰਟ ਦਰਜ ਕਰਵਾਈ ਹੈ ਤੇ ਪੁਲਿਸ ਨੇ ਇਸ ਦੀ ਪੂਰੇ ਤਰੀਕੇ ਦੇ ਨਾਲ ਜਾਂਚ ਕਰਨ ਦਾ ਵਾਅਦਾ ਕੀਤਾ ਹੈ ਤੇ ਨਾਲ ਹੀ ਨਾਲ ਰਵੀ ਦੀ ਭਾਲ ਵੀ ਜਾਰੀ ਕਰ ਦਿੱਤੀ ਹੈ। ਜੀ ਹਾਂ, ਦੱਸ ਦਈਏ ਕਿ ਇੱਕ ਔਰਤ ਜਿਸ ਦੇ ਨਾਲ ਰਵੀ ਨਾਮ ਦਾ ਵਿਅਕਤੀ ਜਿਹੜਾ ਕਿ ਅ, ਪਿਛਲੇ ਅੱਠ ਸਾਲਾਂ ਤੋਂ ਨਾਜਾਇਜ਼ ਸਰੀਰਕ ਸੰਬੰਧ ਬਣਾ ਰਿਹਾ ਹੈ ਤੇ ਉਸ ਦੇ ਨਾਲ ਪਤਨੀ ਦੇ ਅ, ਵਾਂਗੂ ਹੀ ਰਹਿ ਰਿਹਾ ਸੀ ਕਿ ਜਿਵੇਂ ਇਹ ਔਰਤ ਉਸ ਰਵੀ ਨਾਮਕ ਵਿਅਕਤੀ ਦੀ ਪਤਨੀ ਹੀ ਹੋਵੇ, ਪਰੰਤੂ ਅ, ਹੁਣ ਉਹ ਬਿਲਕੁਲ ਆਪਣੇ ਵਾਅਦੇ ਤੋਂ ਮੁੱਕਰ ਗਿਆ ਹੈ, ਉਹਨਾਂ ਦੇ ਨਾਲ ਮਾਰ ਕੁਟਾਈ ਕਰਦਾ ਹੈ, ਇੱਥੋਂ ਤੱਕ ਕਿ ਚਾਰ ਸਾਲ ਦੀ ਬੇਟੀ ਵੀ ਹੋ ਗਈ ਹੈ, ਪਰੰਤੂ ਹੁਣ ਇਹ ਵਿਅਕਤੀ ਜਿਹੜਾ ਕਿ ਵਿਆਹ ਕਰਵਾਉਣ ਤੋਂ ਮੁੱਕਰ ਰਿਹਾ ਹੈ ਤੇ ਇਸ ਔਰਤ ਇਸ ਦੀ ਬੇਟੀ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦੇ ਰਿਹਾ ਹੈ। ਇੱਥੇ ਨਾਲ ਹੀ ਇਸ ਔਰਤ ਨੇ ਇਹ ਵੀ ਖੁਲਾਸਾ ਕੀਤਾ ਹੈ ਕਿ ਰਵੀ ਨੇ ਉਹਦੇ ਕੋਲੋਂ ਅ, ਕਾਫੀ ਵੱਡੀ ਰੇ- ਅ, ਮਾਤਰਾ ਦੇ ਵਿੱਚ ਰਕਮ ਵੀ ਲਈ ਹੈ, ਪੈਸੇ ਵੀ ਲਏ ਨੇ ਜਿਹੜੇ ਕਿ ਉਹ ਹੁਣ ਖਰਚ ਚੁੱਕਿਆ ਹੈ ਤੇ ਉਸਦੇ ਸੋਨੇ ਦੇ ਗਹਿਣੇ ਵੀ ਰਵੀ ਨੇ ਵੇਚ ਦਿੱਤੇ ਨੇ। ਪਰੰਤੂ ਜਦੋਂ ਹੁਣ ਇਸ ਬਾਰੇ ਉਹ ਗੱਲ ਕਰਦੀ ਹੈ ਤਾਂ ਰਵੀ ਇਸ ਤੋਂ ਖਾਸ ਤੌਰ ਤੇ ਹੀ ਮੁੱਕਰ ਜਾਂਦਾ ਹੈ ਕਿ ਉਸਨੇ ਅਜਿਹਾ ਕੁਝ ਨਹੀਂ ਕੀਤਾ ਤੇ ਫਿਲਹਾਲ ਦੀ ਘੜੀ ਦੇ ਵਿੱਚ ਰਵੀ ਇਸ ਔਰਤ ਤੇ ਉਸਦੀ ਚਾਰ ਸਾਲ ਦੀ ਬੇਟੀ ਨੂੰ ਜਾਨੋਂ ਮਾਰਨ ਦੀ ਧਮਕੀ ਅ, ਦੇ ਰਿਹਾ ਤੇ ਇਸ ਔਰਤ ਨੇ ਥਾਣੇ ਵਿੱਚ ਰਪਟ ਦ- ਦਰਜ ਕਰਵਾ ਕੇ ਗੱਲ ਕਹੀ ਹੈ ਕਿ ਜੇਕਰ ਸਾਡਾ ਕਿਸੇ ਵੀ ਪ੍ਰਕਾਰ ਦਾ ਨੁਕਸਾਨ ਹੋਇਆ ਤਾਂ ਉਸ ਦੇ ਲਈ ਰਵੀ ਜ਼ਿੰਮੇਵਾਰ ਹੋਵੇਗਾ।